ਜੈ ਮਸਤਾਂ ਦੀ, ਜੈ ਪੀਰਾਂ ਦੀ। ਸਰਕਾਰ ਜੌਲਦੀਨ ਸਰਕਾਰ, ਜੋ ਕਿ ਹਰ ਸਾਲ ਦੀ ਤਰ੍ਹਾਂ ਇੱਥੇ ਮੇਲਾ ਸੀਨਪੁਰੇ ਮਹੱਲੇ ਵਿੱਚ ਲੱਗਦਾ ਹੈ। ਮੈਂ ਰਵੀ ਕੁਮਾਰ ਸੇਵਾਦਾਰ, ਔਰ ਤੁਸੀਂ ਦੇਖ ਸਕਦੇ ਹੋ ਕਿ ਅੱਜ ਇੱਥੇ ਬਾਬਾ ਲੱਖਦਾਤਾ ਜੀ ਦੀ ਔਰ ਬਾਬਾ ਇੱਛਾਧਾਰੀ ਜੀ ਦੀ ਮੂਰਤੀ ਸਥਾਪਨਾ ਵੀ ਕੀਤੀ ਗਈ, ਜਿਨ੍ਹਾਂ ਦੇ ਸਾਡੇ ਲਾਲੀ ਪ੍ਰਧਾਨ ਜੀ ਵੀ ਇੱਥੇ ਪਹੁੰਚੇ ਔਰ ਹੁੰਮ ਹੁਮਾ ਕੇ ਉਹਨਾਂ ਦੀ ਟੀਮ ਵੀ ਇੱਥੇ ਪਹੁੰਚੀ। ਔਰ ਉਸ ਤੋਂ ਬਾਅਦ ਅੱਜ ਰਾਤੀ ਮਹਿਫਿਲ ਕਵਾਲ ਵੀ ਹੈ ਇੱਥੇ ਲੱਗਣਗੇ ਔਰ ਸੱਭਿਆਚਾਰਕ ਪ੍ਰੋਗਰਾਮ ਵੀ ਹੋਏਗਾ ਔਰ ਬਾਬਾ ਜੀ ਦਾ ਮੇਲਾ। ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਜੈ ਪੀਰਾਂ ਦੀ, ਜੈ ਮਸਤਾਂ ਦੀ।
ਜੈ ਮਸਤਾਂ ਦੀ, ਜੈ ਪੀਰਾਂ ਦੀ। ਮੈਂ ਅਮਰਦੀਪ ਟੰਡਾ, ਪਿੰਡ ਚਹੇੜੂ ਫਗਵਾੜਾ ਤੋਂ। ਅੱਜ ਅਸੀਂ ਪਹੁੰਚੇ ਸੀ ਪੀਰ ਚੌਧਰੀ ਦਰਬਾਰ ਪੀਰ ਬਾਬਾ ਜੀ ਦੇ ਮੁਹੱਲਾ ਸੀਨਪੁਰਾ ਕਪੂਰਥਲਾ ਵਿਖੇ। ਦਰਬਾਰ ਦੇ ਮੁੱਖ ਸੇਵਾਦਾਰ ਰਵੀ ਜੀ, ਜਿਨ੍ਹਾਂ ਨੇ ਅੱਜ ਦਰਬਾਰ ਤੇ ਮੂਰਤੀ ਸਥਾਪਨਾ ਕੀਤੀ। ਅਸੀਂ ਅੱਜ ਉਹਨਾਂ ਨੂੰ ਮੂਰਤੀ ਸਥਾਪਨਾ ਤੇ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਉਹਨਾਂ ਨੂੰ ਸਾਲਾਨਾ ਜੋੜ ਮੇਲਾ ਜੋ ਹਰ ਸਾਲ ਉਹ ਕਰਵਾਉਂਦੇ ਆ, ਅੱਜ ਵੀ ਰਾਤ ਕਵਾਲੇ ਮਹਿਫਲ ਕਰਵਾਈ ਜਾਵੇਗੀ। ਉਹਨਾਂ ਨੂੰ ਮਹਿਫਲ ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਇਸ ਮੂਰਤੀ ਸਥਾਪਨਾ ਦੀਆਂ। ਅਸੀਂ ਉਸ ਰੱਬ ਅੱਗੇ ਦੁਆ ਕਰਦੇ ਹਾਂ ਕਿ ਇਸ ਮੇਲੇ ਨੂੰ ਸਰਕਾਰ ਹੋਰ ਵਧਾਵੇ ਔਰ ਸ਼ਹਿਰ ਦੇ ਵਿੱਚ, ਕਪੂਰਥਲਾ ਸ਼ਹਿਰ ਦੇ ਵਿੱਚ, ਜੋ ਪੀਰਾਂ ਫਕੀਰਾਂ ਦਾ ਮੰਨਿਆ ਗਿਆ ਸ਼ਹਿਰ ਹੈ, ਉਸ ਸ਼ਹਿਰ ਦੇ ਵਿੱਚ ਸੁੱਖ ਸ਼ਾਂਤੀ ਤਰੱਕੀ ਹੋਵੇ। ਤਾਂ ਦੁਬਾਰਾ ਫਿਰ ਸਾਰਿਆਂ ਨੂੰ ਅੱਜ ਦੇ ਇਸ ਪਾਵਨ ਪਵਿੱਤਰ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਜੈ ਪੀਰਾਂ ਦੀ, ਜੈ ਮਸਤਾਂ।